ਵੈਗੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਅੱਜ ਸਤਿਗੰਨ ਸ੍ਰੀ ਹਰਮੰਦਰ ਸਾਹਿਬ ਨਾਲ ਸੰਬੰਧਤ ਗੁਰਦਰਾ ਕਿਲਾ ਲੋਗਰ ਸਾਹਿਬ ਦੇਖੇ ਸਾਡੇ ਅਤੀ ਸਤਿਕਾਰਯੋਗ ਪਾਇਗੁਰ ਇਕਬਾਲ ਜੀ ਬੀਬੀ ਕੌਲਾ ਜੀ ਭਲਾਈ ਕੇਂਦਰ ਟਰਸਟ ਵੱਲੋਂ ਇੱਥੇ ਸੰਗਤਾਂ ਦੀ ਬੜੀ ਮੰਗ ਸੀ ਕਿ ਜਿਹੜੇ ਬਾਥਰੂਮ ਬਣਾਉਣ ਬਾਅਦ ਤੇ ਸੋ ਲੰਬੇ ਸਮੇਂ ਤੋਂ ਇਹ ਸੰਗਤਾਂ ਦੀ ਡਿਮਾਂਡ ਆ ਰਹੀ ਸੀਗੀ ਸੋ ਇਹ ਸੰਗਤਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਸਾਡੇ ਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਦੇ ਆਦੇਸ਼ਾਂ ਦੇ ਮਤਾਬਕ ਜਿਹੜੀ ਇਹ ਸੇਵਾ ਸੀਗੀ ਤੇ ਸਾਡੇ ਮੇਰੇ ਛੋਟੇ ਵੀਰ ਭਾਈ ਵਿਕਰਮ ਸਿੰਘ ਜੀ ਜਿਹੜੇ ਐਡੀਸ਼ਨਲ ਮੈਨੇਜਰ ਨੇ ਜੋ ਇੱਥੇ ਗੁਰਦੁਆਰਾ ਸਾਹਿਬ ਦਾ ਕੰਮਕਾਜ ਦੇਖਦੇ ਨੇ ਉਹਨਾਂ ਦੇ ਯਤਨਾਂ ਸਦਕਾ ਜਿਹੜੀ ਇਹ ਸੇਵਾ ਇਹ ਭਾਈ ਗੁਰ ਇਕਵਾਲ ਜੀ ਬੀਬੀ ਮਾਤਾ ਕੌਲਾ ਜੀ ਭਲਾਈ ਕੇਂਦਰ ٹرسٹ ਨੂੰ ਦਿੱਤੀ ਗਈ ਸੀ ਜੋ ਪਿਛਲੇ ਤਕਰੀਬਨ 2.5 3 ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਇੱਥੇ ਸੰਗਤਾਂ ਦੀ ਮੰਗ ਮੁਤਾਬਕ 13 14 ਜਿਹੜੇ ਵਾਸ ਰੂਮ ਨੇ ਬਹੁਤ ਵਧੀਆ ਦਿਖਦੇ ਬਣਾ ਕੇ ਸੰਗਤਾਂ ਦੀ ਸੰਗਤਾਂ ਨੂੰ ਸਮਰਪਿਤ ਕੀਤੇ ਨੇ ਅਸੀਂ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਵੱਲੋਂ ਭਾਈ ਸਾਹਿਬ ਦਾ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਆ ਤੇ ਕਿ ਜਿਨ੍ਹਾਂ ਨੇ ਇੰਨੇ ਥੋੜੇ ਸਮੇਂ ਵਿੱਚ ਜਿਹੜੀ ਇਹ ਸੇਵਾ ਮੁਕੰਮਲ ਕਰਕੇ ਸੰਗਤਾਂ ਦੇ سپرد ਕੀਤੀ ਆ ਅੱਗੋਂ ਵੀ ਆਸ ਕਰਦੇ ਆਂ ਵੀ ਆਉਣ ਵਾਲੇ ਸਮੇਂ ਵਿੱਚ ਵੀ ਜਿਹੜੀਆਂ ਇਹਨਾਂ ਨੂੰ ਸੁਭਾਵਾਂ ਦਿੱਤੀਆਂ ਜਾਣਗੀਆਂ ਉਹ ਸਮੇਂ ਸਿਰ ਤੇ ਪੂਰੀਆਂ ਕਰਕੇ ਸੰਗਤਾਂ ਦੇ سپرد ਕੀਤੇ ਜਾਣ ਮੈਂ ਸਤਿਗੁਰੂ ਸ੍ਰੀ ਹਰਮੰਦਰ ਸਾਹਿਬ ਵੱਲੋਂ ਭਾਈ ਸਾਹਿਬ ਜੀ ਦਾ ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਜੀ ਵੱਡੇ ਮੈਨੇਜਰ ਸਾਹਿਬ ਭਗਵੰਤ ਸਿੰਘ ਜੀ ਢੰਗੇੜਾ ਇਧਰੋਂ ਵਿਕਰਮਜੀਤ ਸਿੰਘ ਜੀ ਸਾਰੇ ਬਾਹਰਲੇ ਗੁਰਦੁਆਰਿਆਂ ਦੀ ਦੇਖਦੇ ਜੋ ਸ਼੍ਰੋਮਣੀ ਕਮੇਟੀ ਕੋਲੋਂ ਚੋਲੀ ਜਪਈਏ ਇਹਨਾਂ ਸਾਰਿਆਂ ਦੇ ਭਾਮੀ ਸਾਭ ਜੀ ਦੀਆਂ ਅਸੀਸਾਂ ਪਿਆਰ ਸਦਕਾ ਗੁਰਦੁਆਰਾ ਕੇਰਾ ਸ੍ਰੀ ਲੋਗੜ ਸਾਹਿਬ ਦੇਖੇ ਆਪਣਾ ਭਾਈਆਂ ਵਾਸਤੇ ਵੀ ਬੀਬੀਆਂ ਵਾਸਤੇ ਵੀ ਸਾਰੀ ਨੰਨੀਆਂ ਫਲੈਸ਼ਾਂ ਬਾਥਰੂਮਾਂ ਦੀ ਸੇਵਾ ਬੀਬੀ ਕੋਲਾਂ ਬਲਾਈ ਕੇ ਅੰਦਰ ਕੋਲੋਂ ਸਤਗੁਰਾਂ ਨੇ ਲਈ ਹੈ ਅੱਜ ਇਹਦਾ ਸ਼ੁਭ ਗੁਰੂਤ ਜਿਹੜਾ ਹੈ ਸਤਗੁਰਾਂ ਦੀ ਕਿਰਪਾ ਦੇ ਨਾਲ ਉਦਘਾਟਨ ਕੀਤਾ ਗਿਆ ਹੁਣ ਪਹਿਲੇ ਜਿਹੜੀਆਂ ਸੀ ਉਹ ਬਹੁਤ ਬਿਰਜ਼ ਹੋਈਆਂ ਸੀ ਬਹੁਤ ਜ਼ਿਆਦਾ ਤੇ ਹੁਣ ਸਾਰੀਆਂ ਸੰਗਤਾਂ ਕਿਉਂਕਿ ਮੰਨ ਦੀ ਰੀਤ ਹੈ ਕਿ ਇੱਥੇ ਵੀ ਹੋਰ ਰੌਣਕਾਂ ਅਗੇ ਵੀ ਨੇ ਹੋਰ ਰੌਣਕਾਂ ਲੱਗਣ ਜੰਨੇ ਅਗੋਂ ਇੰਟਰਲੌਕ ਟਾਇਲ ਜਾਂ ਹੋਰ ਸੇਵਾ ਦਾ ਇਸ਼ਾਰਾ ਨੰਜਰ ਸਾਹਿਬ ਵੱਲ ਹੋਇਆ ਉਹ ਵੀ ਕਰਕੇ ਵਾਹਿਗੁਰੂ ਕਿਰਪਾ ਕਰੇ ਗੁਰੂ ਹਰਗੋਬਿੰਦ ਸਾਹਿਬ ਆਪ ਵਰਦ ਕੇ ਸਾਰੇ ਕਾਰਜ ਕਰਾ ਰਹੇ ਨੇ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੋਨਾ ਦਾ ਤਨਰਾਜ ਜੀ ਉਹਨਾਂ ਸੇਵਾ ਚੋਂ ਨਿੱਜੀ ਭਾਈ ਗੁਰਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ